ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Cook With Karam ਦੇ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਬਣਾਵਾਂਗੇ ਧੂਲੀ ਮੂੰਗ ਤੇ ਧੂਲੀ ਮਸਰ ਦੀ daal ਬਣਾਵਾਂਗੇ। ਇਹਨੂੰ ਦੋ ਮਿੰਟ daal ਵੀ ਕਹਿੰਦੇ ਨੇ ਕਿਉਂਕਿ ਬਹੁਤ ਜਲਦੀ ਬਣ ਜਾਂਦੀ ਹੈ। ਆਪਾਂ ਇੱਥੇ ਅੱਧੀ ਕਟੋਰੀ ਮਿਕਸ daal ਦੀ ਲਈ ਹੈ, ਇਹ ਧੁਲੀ ਹੋਈ ਮੂੰਗ ਤੇ ਧੁਲੀ ਹੋਈ ਮਸਰ ਦੀ daal ਹੈਗੀ ਤੇ ਇਹਨੂੰ ਆਪਾਂ ਨੇ ਧੋ ਲਿਆ ਗਾ, ਸਾਫ਼ ਕਰਕੇ ਧੋ ਲਿਆ ਗਾ। ਤੇ ਇੱਧਰ ਆਪਾਂ ਨੇ ਕੁੱਕਰ ਰੱਖ ਲਿਆ ਗਾ। ਕੁੱਕਰ ਦੇ ਵਿੱਚ ਆਪਾਂ ਦੋ ਗਲਾਸ ਪਾਣੀ ਦੇ ਪਾਵਾਂਗੇ ਕਿਉਂਕਿ ਇਹਨੂੰ ਜ਼ਿਆਦਾ ਪਾਣੀ ਦੀ ਲੋੜ ਨਹੀਂ ਹੁੰਦੀ ਤੇ ਬਣਦੀ ਵੀ ਬਹੁਤ ਜਲਦੀ ਹੈਗੀ। ਤੇ ਪਾਣੀ ਆਪਾਂ ਨੇ ਗਰਮ ਲਿਆ ਗਾ ਤੇ ਇਹਦੇ ਵਿੱਚ ਧੋਤੀ ਹੋਈ ਆਪਾਂ daal ਪਾ ਦਾਂਗੇ। ਤੇ ਬਾਕੀ ਹੁਣ ਇਹਦੇ ਵਿੱਚ ਆਪਾਂ ਨੇ ਜਿਹੜੇ ਆਪਣੇ ਬੇਸਿਕ ਮਸਾਲੇ ਨੇ ਉਹ ਪਾ ਦਾਂਗੇ। ਸਵਾਦ ਅਨੁਸਾਰ ਆਪਾਂ ਪਾ ਦਾਂਗੇ ਨਮਕ ਤੇ ਇੱਥੇ ਥੋੜ੍ਹੀ ਜਿਹੀ ਆਪਾਂ ਪਾ ਦਾਂਗੇ ਲਾਲ ਮਿਰਚ। ਬਾਕੀ ਜਿੰਨਾ ਤੁਸੀਂ ਆਪਣਾ ਤਿੱਖਾ ਖਾਣਾ ਉਸ ਹਿਸਾਬ ਨਾਲ ਘੱਟ ਵੱਧ ਪਾ ਸਕਦੇ ਹੋਗੇ। ਤੇ ਥੋੜ੍ਹੀ ਜਿਹੀ ਪਾਵਾਂਗੇ ਇਹਦੇ ਵਿੱਚ ਹਲਦੀ, ਤਕਰੀਬਨ ਛੋਟਾ ਅੱਧਾ ਅੱਧਾ ਚਮਚ ਪਾਇਆ ਆਪਾਂ ਨੇ। ਤੇ ਇਹਦੇ ਵਿੱਚ ਹੁਣ ਆਪਾਂ ਜ਼ਿਆਦਾ ਦੇਸੀ ਘੀ ਜਾਂ ਫਿਰ ਤੇਲ ਤੁਸੀਂ ਪਾ ਸਕਦੇ ਹੋ। ਤੇ ਕੁੱਕਰ ਦਾ ਢੱਕਣ ਆਪਾਂ ਬੰਦ ਕਰ ਦੇਣਾ ਤੇ ਦੋ ਵਿਸਲ ਲਵਾ ਲੈਣੀ ਆ। ਦੋ ਵਿਸਲ ਦੇ ਵਿੱਚ ਆਪਣੀ daal ਬਹੁਤ ਵਧੀਆ ਬਣ ਕੇ ਤਿਆਰ ਹੋ ਜਾਂਦੀ ਹੈਗੀ। ਐਮਰਜੈਂਸੀ ਦੇ ਵਿੱਚ ਜਾਂ ਤੁਸੀਂ ਫਟਾਫਟ ਘਰ ਕੋਈ ਆਇਆ ਤਾਂ ਤੁਸੀਂ ਜਲਦੀ ਨਾਲ ਇਹ daal ਬਣਾ ਸਕਦੇ ਹੋਗੇ। ਬਹੁਤ ਘੱਟ ਟਾਈਮ ਲੈਂਦੀ ਹੈ daal ਬਣਨ ਲਈ, ਸਿਰਫ ਆਪਾਂ ਨੇ ਦੋ ਵਿਸਲ ਹੀ ਲਗਵਾਉਣੀਆਂ ਨੇ। ਦੋ ਵਿਸਲ ਤੋਂ ਬਾਅਦ ਆਪਾਂ ਇਹਦਾ ਜਦੋਂ ਤੱਕ ਪ੍ਰੈਸ਼ਰ ਰਿਲੀਜ਼ ਹੋਊਗਾ ਉਨੀ ਦੇਰ ਰੱਖ ਕੇ ਬਾਅਦ ਵਿੱਚ ਆਪਾਂ ਢੱਕਣ ਖੋਲ੍ਹ ਕੇ ਦੇਖਾਂਗੇ। ਆਹ ਦੇਖੋ, ਦੋ ਵਿਸਲ ਲਗਵਾਉਣ ਤੋਂ ਬਾਅਦ ਪ੍ਰੈਸ਼ਰ ਰਿਲੀਜ਼ ਉਹਦਾ ਹੋ ਗਿਆ ਸੀਗਾ। ਢੱਕਣ ਆਪਾਂ ਨੇ ਖੋਲ੍ਹ ਲਿਆ, daal ਆਪਣੀ ਬਣ ਕੇ ਤਿਆਰ ਹੋ ਗਈ ਹੈਗੀ। ਬਹੁਤ ਵਧੀਆ daal ਬਣੀ ਆ ਅਤੇ ਬਣਦੀ ਵੀ ਬਹੁਤ ਜਲਦੀ ਹੈ। ਅਤੇ ਇੱਕ ਆਪਾਂ ਵੱਡਾ ਪਿਆਜ਼ ਲਿਆ, ਟਮਾਟਰ, ਅਦਰਕ, ਹਰਾ ਲਸਣ ਅਤੇ ਹਰੀ ਮਿਰਚ ਲਈ ਹੈਗੀ। ਹਰੇ ਲਸਣ ਦੇ ਆਪਾਂ ਨੇ ਪੱਤਿਆਂ ਲੈਣੀਆਂ। ਅਤੇ ਇੱਧਰ ਆਪਾਂ ਕੜਾਹੀ ਦੇ ਵਿੱਚ ਤੇਲ ਪਾ ਕੇ ਰੱਖ ਲਿਆ ਤੜਕਾ ਲਗਾਉਣ ਲਈ। ਅਤੇ ਉਹਦੇ ਵਿੱਚ ਪਾਵਾਂਗੇ ਆਪਾਂ ਸਾਬੂਤ ਜੀਰਾ। ਇਹਨੂੰ ਹਲਕਾ ਜਿਹਾ ਭੁੰਨਣ ਤੋਂ ਬਾਅਦ ਫਿਰ ਇਹਦੇ ਵਿੱਚ ਪਾਵਾਂਗੇ ਆਪਾਂ ਕੱਟਿਆ ਹੋਇਆ ਪਿਆਜ਼। daal ਦੀ ਕੁਆਂਟਿਟੀ ਦੇ ਹਿਸਾਬ ਨਾਲ ਆਪਾਂ ਨੇ ਤੜਕੇ ਲਈ ਸਮਾਨ ਲਿਆ ਗਾ। ਅਤੇ ਹੀਂਗ ਪਾ ਦਾਂਗੇ ਆਪਾਂ, ਪਹਿਲਾਂ ਪਾਉਣੀ ਸੀਗੀ ਅਤੇ ਚਲੋ ਇੱਥੇ ਪਾ ਕੇ ਆਪਾਂ ਥੋੜ੍ਹੇ ਜਿਹੇ ਇਹਨੂੰ ਹਿਲਾ ਜੇ ਦੇਣਾ ਗਾ। ਅਤੇ ਅਤੇ ਪਿਆਜ਼ ਨੂੰ ਆਪਾਂ ਹਲਕਾ ਜਿਹਾ ਗੋਲਡਨ ਹੋਣ ਤੱਕ ਪਕਾ ਲਵਾਂਗੇ। ਪਿਆਜ਼ ਆਪਣਾ ਦੇਖੋ ਬਰਾਊਨ ਹੋ ਗਿਆ ਗਾ। ਅਤੇ ਹੁਣ ਇਹਦੇ ਵਿੱਚ ਆਪਾਂ ਕੱਟਿਆ ਹੋਇਆ ਅਦਰਕ, ਟਮਾਟਰ, ਹਰੀ ਮਿਰਚ ਅਤੇ ਹਰਾ ਲਸਣ ਪਾ ਦੇਵਾਂਗੇ। ਹਰਾ ਲਸਣ ਦਾ ਬਹੁਤ ਵਧੀਆ ਫਲੇਵਰ ਆਉਂਦਾ, ਸਰਦੀ ਦੇ ਵਿੱਚ ਹਰਾ ਲਸਣ ਬਹੁਤ ਵਧੀਆ ਮਿਲ ਜਾਂਦਾ ਗਾ। ਤੁਸੀਂ ਸੁੱਕਾ ਲਸਣ ਵੀ ਪਾ ਸਕਦੇ ਹੋਗੇ। ਹਰੇ ਲਸਣ ਦਾ daal ਦੇ ਵਿੱਚ, ਖਾਸ ਕਰਕੇ ਇਹ ਵਾਲੀ daal ਦੇ ਵਿੱਚ ਬਹੁਤ ਵਧੀਆ ਟੇਸਟ ਆਉਂਦਾ ਗਾ। ਅਤੇ ਇਹਨੂੰ ਆਪਣੇ ਤੜਕੇ ਨੂੰ ਆਪਾਂ ਭੁੰਨ ਲੈਣਾ ਗਾ। ਆਹ ਦੇਖੋ, ਤੜਕਾ ਆਪਣਾ ਤਿਆਰ ਹੋ ਗਿਆ ਗਾ। ਅਤੇ ਇੱਥੇ ਥੋੜ੍ਹਾ ਜਿਹਾ ਆਪਾਂ ਨੇ ਗਰਮ ਮਸਾਲਾ ਪਾ ਦੇਣਾ ਗਾ, ਜ਼ਿਆਦਾ ਨਹੀਂ ਪਾਉਣਾ, ਥੋੜ੍ਹਾ ਜਿਹਾ ਹੀ ਪਾਇਆ ਗਾ। ਬਾਕੀ ਤੁਸੀਂ ਜ਼ਿਆਦਾ ਪਾਉਣਾ ਚਾਹੁੰਦੇ ਹੋ ਜ਼ਿਆਦਾ ਵੀ ਪਾ ਸਕਦੇ ਹੋਗੇ। ਅਤੇ ਇਹਨੂੰ ਹਲਕਾ ਜਿਹਾ ਭੁੰਨਣ ਤੋਂ ਬਾਅਦ ਹੁਣ ਇਹਦੇ ਵਿੱਚ ਆਪਾਂ ਨੇ daal ਨੂੰ ਪਾ ਦੇਣਾ ਗਾ। daal ਆਪਣੀ ਥੋੜ੍ਹੀ ਬਣਾਈ ਹੈਗੀ ਤਾਂ ਕਰਕੇ ਆਪਾਂ ਇਹਦੇ ਵਿੱਚ ਹੀ ਪਾ ਲੈਣਾ ਗਾ। ਜੇ ਜ਼ਿਆਦਾ ਹੁੰਦੀ ਫਿਰ ਆਪਾਂ ਤੜਕਾ daal ਦੇ ਵਿੱਚ ਪਾ ਦੇਣਾ ਸੀਗਾ।
ਦੇਖੋ ਕਲਰ ਕਿੰਨਾ ਸੋਹਣਾ ਆ ਗਿਆ ਤੜਕਾ ਲੱਗੇ ਤੇ daal ਨੂੰ। ਬਹੁਤ ਟੇਸਟੀ ਵੀ ਲੱਗਦੀ ਹੈ ਕਿ ਬਹੁਤ ਜਲਦੀ ਵੀ ਬਣਦੀ ਹੈਗੀ ਇਹ ਵਾਲੀ daal. ਅਤੇ ਇਹਦੇ ਉੱਪਰ ਆਪਾਂ ਹੁਣ ਹਰਿਆ ਹਰਾ ਧਨੀਆ ਪਾ ਦੇਣਾ ਗਾ। ਤੁਹਾਨੂੰ ਸਾਡੀ ਰੈਸਪੀ ਕਿਵੇਂ ਲੱਗੀ ਹੈਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਜੋ ਚੈਨਲ 'ਤੇ ਨਵੇਂ ਆ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੇਖੋ ਬਹੁਤ ਵਧੀਆ ਬਣੀ ਹੈਗੀ daal, ਤੁਸੀਂ ਵੀ ਇਸ ਤਰ੍ਹਾਂ ਟਰਾਈ ਕਰਕੇ ਦੇਖਿਓ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਹੋਰਾਂ ਤੱਕ ਵੀ ਸਾਡੀ ਵੀਡੀਓ ਪਹੁੰਚ ਸਕੇ। ਉੱਪਰ ਇਹਦੇ ਹਰਾ ਧਨੀਆ ਪਾ ਦੇਣਾ ਗਾ ਅਤੇ ਅੱਗੇ ਆਪਾਂ ਫੇਰ ਹੋਰ ਵੀਡੀਓ ਨਾਲ ਮਿਲਦੇ ਹਾਂ। Till then thank you.